ਆਹ ਸੀ ਵੱਡੀ ਭੂਆ।
ਕੀ ਲੈਣਾ ਪੁੱਤ? ਹੈਂ?
ਉਹ ਕੂੜਾ ਚੱਕਣ ਵਾਲੀ ਆ।
ਕੀ ਲੈਣਾ ਹੈ? ਕੂਆ?
ਕੂੜਾ ਹਾਂ, ਕਹਿੰਦੀ ਮੈਨੂੰ ਇਹ ਚੀਜ਼ੀ ਲਿਆ ਕੇ, ਉਹ ਲਿਆ ਕੇ ਦੇ, ਬੱਠਲ ਬੁੱਠਲ।
ਸਿੱਟਣਾ ਹੈ? ਕੂੜਾ ਸਿੱਟਣਾ ਮੈਂ। ਆ ਜਾ, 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 ਆ ਜਾ।
ਇਹਨੂੰ ਦੇ ਦੇ ਉਹ ਸਮਾਨ।
ਇਹ ਚ ਸਿੱਟਿਆ ਕੂੜਾ, ਆਹ ਬੱਠਲ ਚ ਸਿੱਟਿਆ ਕੂੜਾ, ਆਹ ਬੱਠਲ ਚ ਸਿੱਟ ਦੇ।
ਇਹ ਬੱਠਲ ਬਹੁਤ ਵੱਡਾ।
ਜਾ ਸਿੱਟਿਆ।
ਹਾਂ, ਬੱਠਲ ਲਿਆਈ ਬਹੁਤ ਵੱਡਾ, ਬਹੁਤ ਵੱਡਾ ਬੱਠਲ ਦਿੱਤਾ ਭੂਆ। ਇਹ ਚ ਪਾ ਕੇ ਦੇ ਦੇ ਥੋੜਾ ਜਿਹਾ ਸਾਫ਼ ਜਿਹਾ।
ਉਹਦੇ ਨਾਲ ਬੜੇ ਚੱਕ ਬੱਠਲ ਲੈ ਕੇ ਆਉਣੀ ਆ ਮੈਂ।
ਹਾਂ, ਹਾਂ, ਹਾਂ। ਹਾਂ, ਹਾਂ ਪੁੱਤ, ਹਾਂ। ਹਾਂ। ਇਹ ਚ ਪਾ, ਇਹ ਚ ਪਾ। ਇਹ ਆ ਲੈ, ਬਾਹਰ ਸਿੱਟਿਆ। ਵੱਡੀ ਭੂਆ ਨੂੰ ਫੜਾਇਆ। ਆ ਜਾ, ਲਿਆ, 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 ਲਿਆ। ਆ ਲੈ, ਕੂੜਾ ਲਿਆਈ ਆ ਪਾ ਕੇ। ਉਹ ਡਿੱਗ ਪਿਆ ਰਾਹ 'ਚ ਕੂੜਾ। ਆ ਲੈ। ਹਾਂ, ਬਾਹਰ ਸਿੱਟਿਆ। ਸਿਰ ਤੇ ਧਰ ਲਾ। ਹਾਂ, ਵੱਡੀ ਭੂਆ ਨੂੰ ਦੱਸ ਦੇ ਕਿ ਮੈਂ ਬਾਹਰ ਸਿੱਟ ਕੇ ਆਉਂਦੀ। ਉਹ ਆ ਦੱਸ ਨੰਮੇ, ਇਹਨੂੰ ਕਹਿ ਠੀਕ ਹੈ, ਸਿੱਟ।
ਬਾਹਲੀ ਕਾਮੀ ਕੁੜੀ ਆ ਬਈ। ਸਿੱਟੇ, ਸਿੱਟਿਆ ਕੂੜਾ। ਆ ਲੈ ਪੁੱਤ, ਆ ਭਲਾ ਕੂੜਾ।
ਆਹ ਲਿਆਂਦਾ, ਹੋਰ ਲਿਆਂਦਾ।
ਮਾਰ ਦੇ, ਝਾੜੂ ਲਾ ਦੇ। ਪਤਾ ਲੱਗ ਗਿਆ ਵੀਡੀਓ। ਦੇਖੀ ਚਾਚਾ, ਹੁਣ ਸਾਡੀ ਰੀਸ ਨਾਲ। ਬਸ ਨਿਕਲ ਗਏ, ਨਿਕਲ ਗਏ, ਆ ਜਾ। ਨਿਕਲ ਗਏ, ਆ ਜਾ। ਭੂਆ। ਹਾਂ। ਜਾ ਉੱਥੋਂ ਬੂਆ ਤੋਂ ਬਟਲੀ ਲੈ ਕੇ ਆ, ਕਹਿੰਦੇ ਮੈਂ ਕੂੜਾ ਸਿੱਟਣਾ ਗਾ। ਕੂੜਾ ਸਿੱਟ ਕੇ ਆਉਣਾ, ਕਹਿੰਦੇ ਮੈਂ। ਬੂਆ ਨੂੰ ਕਹਿੰਦੇ, ਬੂਆ, ਕੂਆ, ਇਹ ਮੈਂ ਕੂੜਾ ਸਿੱਟ ਕੇ ਆਉਣਾ। ਪੁੱਤ, ਬੱਠਲ ਚ ਪਾ ਕੇ ਸਿੱਟਾਂਗੇ, ਬੱਠਲ ਚ ਪਾਵਾਂਗੇ। ਬੂਆ ਤੋਂ ਲਿਆ ਬੱਠਲ। ਕਹੇ ਕੂੜਾ ਸਿੱਟਣਾ। ਕੂਆ ਸਿੱਟਣਾ ਕਹਿੰਦੇ, ਬੂਆ ਨੂੰ ਕਹਿ ਦੇ। ਕਹਿ ਦੇ, ਜਾ, ਜਾ ਕੇ ਕਹਿ ਦੇ, ਬੂਆ ਕੂੜਾ ਸਿੱਟਣਾ ਕਹਿੰਦੇ ਮੈਂ।